ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਾਡਾ ਨਾਂ ਰਜਿੰਦਰ ਸਿੰਘ, ਪਿੰਡ ਪਾਂਸ਼ਟਾ ਜੀ।
ਜੀ, ਤਾਂ ਸਰ ਜੀ ਕੀ ਮਾਮਲਾ ਆ ਜੀ?
ਮਾਮਲਾ ਬਸ ਕੀ ਹੋਣਾ ਜੀ, ਅਸੀਂ ਅੱਠ ਵੱਜ ਕੇ ਕੁਛ ਮਿੰਟ ਦੇ ਉੱਤੇ ਅ, ਬੰਦ ਕਰਕੇ ਦੁਕਾਨ ਗਏ ਸੀਗੇ ਜੀ, ਵਧਾ ਕੇ ਗਏ ਸੀਗੇ ਜੀ।
ਜੀ।
ਅਤੇ ਸਵੇਰੇ ਬੇਟੇ ਨੇ ਜਿਹੜੇ ਦੁਕਾਨ ਖੋਲ੍ਹ ਕੇ, ਖੋਲ੍ਹਣ ਤੋਂ ਪਹਿਲਾਂ ਹੀ ਜਿਹੜੇ ਦੇਖਣ ਲੱਗਾ ਬਾਹਰ ਮਿੱਟੀ ਮਿੱਟੀ ਹੋਈ ਸੀ, ਸਾਰਾ ਕੁਛ ਪੱਟ ਪਟਈਆ ਹੋਇਆ ਸੀਗਾ ਜੀ।
ਜੀ।
ਅਤੇ ਜਿਹੜੇ ਸ਼ਟਰ ਚੱਕ ਕੇ ਦੇਖਿਆ ਤਾਂ ਅੰਦਰੋਂ ਸਾਰਾ ਫੇਰ ਪੱਟ ਪਟਈਆ, ਜਿਸ ਤਰੀਕੇ ਨਾਲ ਪਹਿਲੋਂ ਹੋਇਆ ਸੀ ਉਸ ਤਰੀਕੇ ਦੇ ਨਾਲ ਫੇਰ ਦੁਬਾਰਾ ਉਹੀ ਗੱਲ ਹੋਈ ਜੀ। ਅੰਦਰੋਂ ਹੁਣ ਸਮਾ ਅੱਗੇ ਤਾਂ ਪੈਸੇ ਪੂਸੇ ਵੀ ਕੱਢ ਕੇ ਲੈ ਗਏ ਜੀ, ਹੁਣ ਤਾਂ ਸਮਾਨ ਸਮੂਨ ਵੀ ਅੰਦਰੋਂ ਕੱਢ ਕੇ ਲੈ ਕੇ ਗਏ।
ਤੇ ਹੁਣ ਕਿਹੜਾ ਕਿਹੜਾ ਸਮਾਨ ਚੋਰੀ ਹੋਇਆ ਜੀ?
ਹੁਣ ਪਿੱਤਲ ਦੇ ਭਾਂਡੇ ਚੋਰੀ ਹੋਏ ਜੀ।
ਅ, ਕਿੰਨੇ ਕੁ ਆ ਜੀ?
ਲਗਭਗ ਦੇ ਫੇਰ ਵੀ ਕੀ ਕਾਫੀ ਹੈ ਜੀ, ਹਜੇ ਅਸੀਂ ਅੰਦਰ ਵੜੇ ਤਾਂ ਨਹੀਂ ਹੈਗੇ ਜੀ, ਮਤਲਬ ਕਾਫੀ ਬਾਹਰੋਂ ਦਿਸ ਰਹੇ ਵੀ ਅੰਦਰੋਂ ਸਮਾਨ ਸਮੂਨ ਚੱਕ ਕੇ ਲੈ ਕੇ ਗਏ ਜੀ।
ਠੀਕ। ਤੇ ਕੋਈ ਕੈਸ਼ ਨਗਦੀ ਪੈਸਾ ਵੀ ਸੀਗਾ ਜੀ?
ਥੋੜ੍ਹੇ ਬਹੁਤੇ ਪੈਸੇ ਸੀਗੇ ਜੀ, ਲਗਭਗ ਦੇ ਕਰੀਬ ਦੋ ਤਿੰਨ ਕੁ ਹਜ਼ਾਰ ਰੁਪਈਆ ਵਿੱਚ ਪਿਆ ਹੋਣਾ ਜੀ।
ਕਿੰਨੇ ਕੁ ਬਣਦੇ ਆ ਜੀ? ਠੀਕ। ਤੇ ਇਹ ਤੋਂ ਪਹਿਲਾਂ ਕਿੰਨਾ ਚਿਰ ਪਹਿਲਾਂ ਚੋਰੀ ਹੋਈ ਸੀਗੀ ਜੀ?
ਹਜੇ ਆਪਣੀ ਜਨਵਰੀ ਮਹੀਨੇ ਦੀ ਤੀਹ ਤਰੀਕ ਨੂੰ ਚੋਰੀ ਹੋਈ ਹੈ ਜੀ।
ਤੇ ਉਦੋਂ ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਉਦੋਂ ਲਗਭਗ ਦੇ ਕਰੀਬ ਤਿੰਨ ਸਵਾ ਤਿੰਨ ਲੱਖ ਰੁਪਏ ਦੇ, ਤਿੰਨ ਪੌਣੇ ਤਿੰਨ ਲੱਖ ਰੁਪਏ ਦੇ ਕਰੀਬ ਕਰੀਬ ਨੁਕਸਾਨ ਹੋਇਆ ਜੀ। ਅਤੇ ਸਾਡਾ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਜੀ, ਸਾਡਾ ਕੋਈ ਕਾਰਵਾਈ ਨਹੀਂ ਕੀਤੀ ਜੀ।
ਤੇ ਉਹਦੇ ਬਾਰੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਸੀਗੀ ਜੀ?
ਬਸ ਇੱਕ ਵਾਰੀ ਬਸ ਸਵੇਰੇ ਸਵੇਰੇ ਆਈ ਜੀ, ਇੱਕ ਵਾਰੀ ਰਾਤ ਨੂੰ ਆਈ ਜੀ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ ਗਈ।
ਜੀ।
ਅਤੇ ਸਾਨੂੰ ਇਨਸਾਫ ਚਾਹੀਦਾ ਜਿਸ ਤਰੀਕੇ ਦੇ ਨਾਲ ਮਰਜ਼ੀ ਹੋਵੇ, ਪਰ ਹੁਣ ਸਾਨੂੰ ਇਹਦਾ ਇਨਸਾਫ ਚਾਹੀਦਾ ਵੀ ਜਿਹੜਾ ਸਾਨੂੰ ਪੂਰਾ ਪ੍ਰੂਫ ਹੋਣਾ ਚਾਹੀਦਾ ਵੀ ਹਾਂ ਵੀ ਬੰਦੇ ਇਹ ਹੀ ਆ ਜੀ।
ਤੇ ਹੁਣ ਜਿਹੜੀ ਚੋਰੀ ਹੋਈ ਆ, ਉਹ ਕਿੱਦਾਂ ਅੰਦਰ ਦਾਖਲ ਹੋਏ ਚੋਰ ਜੀ?
ਉਹ ਜੀ ਉੱਪਰੋਂ ਛੱਤ ਪੱਟ ਕੇ ਚੋਰੀ ਕੀਤੀ ਜੀ ਉਹਨਾਂ ਇਸੇ ਤਰੀਕੇ ਨਾਲ।
ਤੇ ਪਹਿਲਾਂ ਵੀ ਇਸੇ ਤਰ੍ਹਾਂ ਛੱਤ ਪੱਟੀ ਸੀਗੀ ਜੀ।
ਪਹਿਲਾਂ ਵੀ ਛੱਤ ਪਹਿਲਾਂ ਹੀ ਪੱਟੀ ਸੀਗੀ ਜੀ, ਹੁਣ ਵੀ ਉਹਨਾਂ ਨੇ ਇਹੀ ਛੱਤ ਪੱਟੀ ਪਈ ਜੀ।
ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਹੁਣ ਜੀ?
ਲਗਭਗ ਹੁਣ ਵੀਰ ਜੀ ਉਹ ਤਾਂ ਹੁਣ ਪਤਾ ਨਹੀਂ ਗਾ ਜੀ, ਹੁਣ ਲਗਭਗ ਦੇ ਕਰੀਬ ਜੋ ਦੇਖ ਕੇ ਪਤਾ ਲੱਗੂ ਅੰਦਰ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਸਮਾਨ ਚੱਕ ਕੇ ਲੈ ਗਏ। ਅਸੀਂ ਇਸ ਕਰਕੇ ਨਹੀਂ ਬੜੇ ਵੀ ਡੋਗ ਟੀਮ ਮੰਗਵਾਉਣੀ ਚਾਹੁੰਦੇ ਜਾਂ ਮਤਲਬ ਜਿਹੜੇ ਮਤਲਬ ਪ੍ਰਿੰਟਿੰਗ ਆਪਣੇ ਪੇਂਟਿੰਗ ਪ੍ਰੈਸ ਦੇ ਆਪਣੇ ਵਾਲੇ ਆ ਵੀ ਜਿਹੜੇ ਫਿੰਗਰ ਵਾਲੇ ਵੀ ਉਹ ਆਉਣ ਤਾਂ ਉਹ ਆਣ ਕੇ ਚੈੱਕ ਕੀਤੇ ਕਰਕੇ ਦੇਖਣ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਜੀ। ਤੇ ਇਹਦੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਜੀ ਹੁਣ ਹਾਂਜੀ ਦਿੱਤੀ ਹੈ ਜੀ, ਹਾਂਜੀ ਆਈ ਹੈ ਜੀ।
ਆਈ ਆ ਮੌਕੇ ਤੇ ਪੁਲਿਸ ਜੀ? ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਬਸ ਮੰਗ ਇਹੀ ਕਰਦੇ ਪਏ ਪ੍ਰਸ਼ਾਸਨ ਕੋਲੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਆਹੋ ਹਾਂਜੀ, ਸ਼ੱਕ ਹੈਗੀ ਹੈ ਜੀ।
ਤੇ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ ਜੀ? ਤੇ ਉਹ ਪੁਲਿਸ ਨੂੰ ਜਾਣਕਾਰੀ ਦਓਗੇ ਉਹਨਾਂ ਬਾਰੇ?
ਹਾਂਜੀ ਜ਼ਰੂਰ ਜੀ।